ਸੱਚੇ ਵੈਰਾਗ ਨਾਲ ਜਲਦੀ ਮਿਲਦਾ ਹੈ ਪਰਮਾਤਮਾ। ਪੂਜਨੀਕ ਗੁਰੂ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਓਮ, ਹਰੀ, ਅੱਲਾ, ਵਾਹਿਗੁਰੂ, ਗੋਡ, ਖੁਦਾ, ਉਹ ਸੁਪਰੀਮ ਪਾਵਰ, ਉਹ ਮਾਲਕ ਕਣ ਕਣ, ਜ਼ਰੇ ਜ਼ਰੇ 'ਚ ਮੌਜੂਦ ਹੈ। ਅਜਿਹੀ ਕੋਈ ਜਗ੍ਹਾ ਨਹੀਂ ਜਿੱਥੇ ਉਹ ਪਰਮ ਪਿਤਾ ਪਰਮਾਤਮਾ ਨਾ ਰਹਿੰਦਾ ਹੋਵੇ। ਜਿੱਥੋਂ ਤੱਕ ਨਿਗਾਹ ਜਾਂਦੀ ਹੈ ਉਹ ਮਾਲਕ ਹੈ, ਤੇ ਜਿੱਥੇ ਨਿਗਾਹ ਨਹੀਂ ਜਾਂਦੀ ਉੱਥੇ ਵੀ ਮਾਲਕ ਹੈ, ਪਰ ਜੋ ਉਸ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹਨ ਉਹਨਾਂ ਨੂੰ ਹੀ ਉਹ ਨਜ਼ਰ ਆਉਂਦਾ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਜੋ ਇਨਸਾਨ ਸੱਚੇ ਰਾਹ ਤੇ ਚੱਲਦੇ ਹੋਏ, ਭਾਵ ਭਗਤੀ ਇਬਾਦਤ ਕਰਦੇ ਹੋਏ ਓਮ ਉਸ ਪਰਮਾਤਮਾ ਦਾ ਨਾਮ ਜਪਣਗੇ, ਉਸ ਲਈ ਵੈਰਾਗ ਪੈਦਾ ਕਰਨਗੇ, ਤਾਂ ਉਹ ਵੈਰਾਗ ਨਾਲ ਬਹੁਤ ਜਲਦੀ ਮਿਲ ਜਾਂਦਾ ਹੈ। ਖੁਸ਼ਕ ਨਮਾਜ਼ਾਂ, ਖੁਸ਼ਕ ਇਬਾਦਤ ਪਰਮ ਪਿਤਾ ਪਰਮਾਤਮਾ ਨੂੰ ਜਲਦੀ ਮਨਜ਼ੂਰ ਨਹੀਂ ਹੁੰਦੀ। ਜੋ ਭਾਵਨਾ, ਸ਼ਰਧਾ, ਸੱਚੀ ਤੜਫ ਨਾਲ ਉਸ ਨੂੰ ਬੁਲਾਉਂਦੇ ਹਨ, ਉਹ ਜ਼ਰੂਰ ਚਲਿਆ ਆਉਂਦਾ ਹੈ, ਕਿਉਂਕਿ ਉਸ ਨੇ ਤਾਂ ਕਿਤੋਂ ਆਉਣਾ ਹੀ ਨਹੀਂ, ਉਹ ਤਾਂ ਸਾਰਿਆਂ ਦੇ ਅੰਦਰ ਪਹਿਲਾਂ ਹੀ ਮੌਜੂਦ ਹੈ। ਇਨਸਾਨ ਦੀ ਆਤਮਾ ਇਸ ਕਾਬਲ ਬਣ ਜਾਂਦੀ ਹੈ ਕਿ ਉਸ ਪਰਮਾ ਪਰਮ ਪਿਤਾ ਪਰਮਾਤਮਾ ਨੂੰ ਦੇਖ ਸਕੇ, ਉਸ ਦੇ ਦਰਸ਼ਨ ਕਰ ਸਕੇ, ਉਸ ਦੀ ਕਿਰਪਾ ਦ੍ਰਿਸ਼ਟੀ ਦੇ ਕਾਬਲ ਬਣ ਸਕੇ। ਉਸ ਲਈ ਇਹ ਜ਼ਰੂਰੀ ਨਹੀਂ ਕਿ ਉਸ ਦੇ ਨਾਮ ਦਾ ਸਿਮਰਨ, ਭਗਤੀ ਇਬਾਦਤ ਕਰੋ ਤਾਂ ਕਿ ਉਸ ਦੀ ਇਬਾਦਤ ਕਰੋ ਤਾਂ ਕਿ ਉਸ ਦੀ ਕਿਰਪਾ ਹਮੇਸ਼ਾ ਬਣੀ ਰਹੇ ਤੇ ਉਸ ਦੀ ਦਇਆ, ਮਿਹਰ, ਰਹਿਮਤ ਨਾਲ ਤੁਸੀਂ ਮਾਲਾ ਮਾਲ ਹੁੰਦੇ ਰਹੋ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਸਤਿਗੁਰ ਦੀ ਰਹਿਮਤ ਪਾਉਣ ਲਈ ਕੋਈ ਪੈਸਾ, ਕੱਪੜਾ, ਲੱਤਾ ਨਹੀਂ ਚਾਹੀਦਾ, ਘਰ ਪਰਿਵਾਰ ਛੱਡਣ ਦੀ ਲੋੜ ਨਹੀਂ ਤੇ ਨਾ ਹੀ ਉਸ ਨੂੰ ਤੁਹਾਡੇ ਮਨ ਦੀ ਲੋੜ ਹੈ। ਇਹ ਤਾਂ ਤੁਹਾਨੂੰ ਲੋੜ ਹੈ, ਤੁਸੀਂ ਮਨ ਧਨ ਨਾਲ ਦੀਨ ਦੁਖੀਆਂ ਦੀ ਸੇਵਾ ਕਰੋ।
ਤੇ ਜਿੰਨਾ ਹੋ ਸਕੇ ਦੂਜਿਆਂ ਦਾ ਸਹਾਰਾ ਬਣੋ। ਅੱਲਾ ਵਾਹਿਗੁਰੂ ਦੀ ਗੱਲ ਜਿੱਥੇ ਵੀ ਹੁੰਦੀ ਹੈ, ਉਸ 'ਚ ਬੈਠੋ। ਮਨ ਬਹੁਤ ਜ਼ਾਲਮ ਹੈ। ਇਹ ਨੈਗੇਟਿਵ ਚੀਜ਼ਾਂ ਨੂੰ ਬਹੁਤ ਜਲਦੀ ਫੜਦਾ ਹੈ। ਲੋਕ ਪਰਮਾਤਮਾ ਨੂੰ ਕਹਿੰਦਾ ਹਨ ਕਿ ਲੋਕ ਪਰਮਾਤਮਾ ਨੂੰ ਕਹਿੰਦੇ ਹਨ ਕਿ ਚਮਤਕਾਰ ਦਿਖਾਵੇਗਾ ਤਾਂ ਮੰਨਾਂਗੇ, ਤੇ ਜੋ ਗਲਤ ਗੱਲਾਂ ਲੋਕ ਕਹਿੰਦੇ ਹਨ, ਉਸ ਲਈ ਕੋਈ ਚਮਤਕਾਰ ਦੀ ਲੋੜ ਨਹੀਂ ਹੁੰਦੀ। ਫਿਰ ਵੀ ਤਾਂ ਭਾਈ ਤੂੰ ਸਹੀ ਕਹਿੰਦਾ ਹੈ, ਇਹ ਕਹਿ ਕੇ ਮਨ ਹਾਵੀ ਹੋ ਜਾਂਦਾ ਹੈ ਤੇ ਰਾਮ ਨਾਮ ਤੋਂ ਦੂਰ ਹੋ ਜਾਂਦਾ ਹੈ। ਮਨ ਦੀ ਸੇਵਾ ਲਈ ਤੁਸੀਂ ਸਤਸੰਗ ਸੁਣੋ, ਮਾਲਕ ਦੀ ਯਾਦ 'ਚ ਸਮਾਂ ਲਗਾਓ ਤੇ ਧਨ ਦੀ ਸੇਵਾ, ਬਿਮਾਰ ਦਾ ਇਲਾਜ ਕਰਵਾਓ, ਪਿਆਸੇ ਨੂੰ ਪਾਣੀ, ਭੁੱਖੇ ਨੂੰ ਖਾਣਾ, ਜੋ ਵੀ ਆਰਥਿਕ ਤੌਰ ਤੇ ਕਮਜ਼ੋਰ ਹਨ ਉਹਨਾਂ ਦੀ ਸਹਾਇਤਾ ਕਰੋ। ਸੱਚੇ ਦਿਲ ਨਾਲ ਤਾਂ ਉਹ ਪੈਸੇ ਦੀ ਸੇਵਾ ਹੈ। ਜਿਵੇਂ ਪਰਮਾਰਥੀ ਕਾਰਜ ਚੱਲਦੇ ਰਹਿੰਦੇ ਹਨ ਆਸ਼ਰਮ ਵੱਲੋਂ, ਤੁਸੀਂ ਉਸ 'ਚ ਸਮਾਂ ਕੱਢਦੇ ਰਹੋ। ਤਨ ਮਨ ਧਨ ਨਾਲ ਤਾਂ ਇਹ ਤੁਹਾਡੀ ਸੱਚੀ ਪਰਮਾਰਥੀ ਸੇਵਾ ਹੈ। ਪਰ ਜਦੋਂ ਤੁਸੀਂ ਸੇਵਾ ਕਰਦੇ ਰਹੋ, ਉਸ ਤੋਂ ਬਾਅਦ ਮਨ ਨੂੰ ਹਾਵੀ ਨਾ ਹੋਣ ਦਿਓ। ਯਾਰ ਕਿਉਂ ਕੀਤਾ, ਕੀ ਮਿਲਿਆ, ਕੁਝ ਨਹੀਂ ਮਿਲਿਆ, ਕੀ ਕੀਤਾ? ਮਾਲਕ ਨੇ ਤੇਰੇ ਲਈ ਕੰਮ ਕੀਤਾ, ਕਿੰਨਾ ਸਿਮਰਨ ਕੀਤਾ, ਤੂੰ ਕਿੰਨੀ ਭਗਤੀ ਕੀਤੀ ਹੈ, ਕਿੰਨੀ ਸੇਵਾ ਕਰ ਦਿੱਤੀ। ਇਸ ਤਰ੍ਹਾਂ ਮਨ ਹਾਵੀ ਹੁੰਦਾ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਏਗਾ ਮਨ ਤੇ ਫਿਰ ਕੰਨੀ ਖਿਸਕਾਏਗਾ। ਆਪਣੇ ਮਨ ਨਾਲ ਭਗਤੀ ਰਾਹੀਂ ਲੜੋ, ਸੇਵਾ ਰਾਹੀਂ ਲੜੋ, ਤਨ ਤਦ ਮਨ ਤੁਹਾਨੂੰ ਮਾਲਕ ਦੇ ਪਿਆਰ ਨਾਲ ਜ਼ੁਬਾਨ ਦੇਵੇਗਾ ਤੇ ਤਦ ਤੁਸੀਂ ਮਾਲਕ ਦੇ ਪਿਆਰ ਨੂੰ ਪਾ ਕੇ ਖੁਸ਼ੀਆਂ ਦੇ ਹੱਕਦਾਰ ਬਣਦੇ ਜਾਵੋਗੇ। ਜਦੋਂ ਤੱਕ ਤੁਸੀਂ ਮਨ ਦੀ ਲਗਾਮ ਢਿੱਲੀ ਛੱਡ ਦੇਵੋਗੇ, ਇਹ ਛੱਡੇਗਾ ਨਹੀਂ। ਇਸ ਨੂੰ ਰਾਮ ਨਾਮ ਨਾਲ ਕੱਸ ਦਿਓ, ਤਦ ਇਹ ਜੰਗਲੀ ਘੋੜਾ ਕਾਬੂ 'ਚ ਆਵੇਗਾ। ਇਹ ਦੱਸਣਾ ਫਕੀਰਾਂ ਦਾ ਕੰਮ ਹੈ, ਮੰਨਣਾ ਜਾਂ ਨਾ ਮੰਨਣਾ ਤੁਹਾਡੀ ਮਰਜ਼ੀ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।